ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਅੱਜ ਦੇ vlog ਦੀ ਸ਼ੁਰੂਆਤ ਕਰਦੀ ਹਾਂ 2 ਵਜੇ ਤੋਂ, 2 ਵੱਜ ਗਏ ਨੇ। ਤੇ ਮੈਂ ਨਾ ਕੱਪੜੇ ਧੋਣ ਲੱਗੀ ਸੀ, ਮੈਂ ਕਿਹਾ ਨਾਲ ਦੀ ਨਾਲ vlog ਦੀ ਸਟਾਰਟਿੰਗ ਕਰ ਲਈਏ। ਤੇ ਤੁਹਾਨੂੰ ਮੈਂ ਦੱਸੂੰਗੀ ਆਪਣੀ ਈਵਨਿੰਗ, ਮਤਲਬ 2 ਵਜੇ ਤੋਂ ਬਾਅਦ ਦੀ ਰੂਟੀਨ। ਸਵੇਰ ਦੇ ਸਾਰੇ ਕੰਮ ਮੈਂ ਆਲਮੋਸਟ ਸਾਰੇ ਮੁਕਾ ਲਏ ਨੇ, ਉਹ vlog ਤੁਹਾਨੂੰ ਅੱਜ ਮਿਲ ਜੂਗਾ ਤੇ ਇਹ ਵਾਲਾ vlog ਕੱਲ੍ਹ ਮਿਲੂਗਾ, ਠੀਕ ਹੈ। ਤੇ ਕੱਪੜੇ ਬਹੁਤ ਪਏ ਨੇ, ਅੱਧੇ ਬਾਹਰ ਪਏ ਨੇ, ਤੇ ਬਸ ਮੈਂ ਹੁਣ ਕੱਪੜੇ ਧੋਣ ਲੱਗੀ ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਐਂਡ ਤੱਕ ਦੇਖ ਲਿਓ, ਜੇ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਤੇ ਚਲੋ ਕੰਮ ਕਰਦੇ ਹਾਂ।
ਇੱਥੇ ਮੈਂ ਆ ਗਈ ਸੀ ਬਾਹਰ, ਮੈਂ ਨਾ ਮਸ਼ੀਨ 'ਚ ਵੀ ਕੱਪੜੇ ਪਾਣੇ ਸੀ, ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ। ਤੇ ਉਹ ਵਾਲਾ ਨਾ ਮੰਜਾ ਇਗਨੋਰ ਕਰਿਓ, ਉਹ ਨਾ ਅਸੀਂ ਬਸ ਭਾਈ ਜਾਂਦਾ ਦਾ ਹੁੰਦਾ ਹੈ ਨਾ, ਉਹ ਲੈ ਕੇ ਨੁਆਰ ਵਗੈਰਾ, ਤੇ ਅਸੀਂ ਉਹ ਬਣਵਾਉਣਾ ਹੈ। ਤੇ ਉਹ ਐਨ ਟੁੱਟ ਗਿਆ ਸੀ, ਪਚ ਗਿਆ ਸੀ, ਕਿਉਂਕਿ ਕਿੰਨੇ ਸਾਲ ਦਾ ਹੋ ਗਏ ਸੀਗੇ ਮੰਜੇ ਨੂੰ ਬੁਣੇ ਨੂੰ, ਤੇ ਉਹ ਨਾ ਪਚ ਗਿਆ ਸੀਗਾ। ਤੇ ਬਸ ਇੱਥੇ ਥੋੜ੍ਹੇ ਜਿਹੇ ਕੱਪੜੇ ਮੈਂ ਪਹਿਲਾਂ ਪਾ ਗਈ ਸੀ ਮਸ਼ੀਨ 'ਚੋਂ, ਉਹ ਮੈਂ ਕੱਢ ਲੈਣੇ ਨੇ, ਠੀਕ ਹੈ। ਤੇ ਆਹ ਵਾਲੇ ਜਿਹੜੇ ਕੱਪੜੇ ਹੈਗੇ ਆ, ਇਹ ਮੈਂ ਪਾਣੀ ਲਾਤਾ, ਮੈਂ ਮਸ਼ੀਨ 'ਚ ਪਾਣੀ ਪਾ ਕੇ ਇਹ ਵਾਲੇ ਕੱਪੜੇ ਮੈਂ ਪਾ ਦੂੰਗੀ ਮਸ਼ੀਨ 'ਚ, ਹੈ ਨਾ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ, ਮੈਨੂੰ ਨਾ ਪਤਾ ਨਹੀਂ, ਇੱਕ ਤਾਂ ਟਾਈਮ ਵੀ ਖਾਸਾ ਹੋ ਗਿਆ ਸੀ। ਤਿੰਨ ਮੰਮੀ ਦਾ ਵੀ ਫੋਨ ਆਇਆ ਸੀ, ਮੰਮੀ ਮੈਨੂੰ ਗੁੱਸੇ ਹੋਣ ਲੱਗ ਗਏ ਸੀ ਕਿ ਤੂੰ ਜਮਾਂ ਧਿਆਨ ਨਹੀਂ ਰੱਖਦੀ, ਵੀ ਸਵੇਰੇ ਸਵੇਰੇ ਧੋ ਲਿਆ ਕਰ, ਵੀ ਹੁਣ ਤੂੰ ਸ਼ਾਮ ਨੂੰ, ਹੈ ਨਾ, ਮਤਲਬ ਸ਼ਾਮ ਦਾ ਹੀ ਟਾਈਮ ਹੋ ਗਿਆ, ਠੰਡ ਵੀ ਬਹੁਤ ਹੈ ਨਾ, ਵੀ ਤੂੰ ਕੱਪੜੇ ਧੋਣ ਲੱਗ ਗਈ। ਤੇ ਮੈਨੂੰ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ ਮੰਮੀ ਨੇ, ਹੈ ਨਾ, ਵੀ ਤੂੰ ਬਿਮਾਰ ਹੋ ਜਾਣਾ। ਪਹਿਲਾਂ ਮੈਂ ਮਸੀਂ ਠੀਕ ਹੋਈ ਹਾਂ ਕਿਉਂਕਿ ਜ਼ੁਕਾਮ ਲੱਗਿਆ ਸੀ ਤੇ ਹਜੇ ਵੀ ਮੈਨੂੰ ਜ਼ੁਕਾਮ ਜਿਹਾ ਤਾਂ ਹੈਗਾ, ਠੰਡ ਲੱਗ ਜਾਂਦੀ ਹੈ ਨਾ, ਕੰਮ ਵੀ ਘਰ ਦੇ, ਹੈ ਨਾ, ਸਾਰੇ ਹੀ ਕਰਨੇ ਪੈਂਦੇ, ਧੋ ਧਵਾਈ ਵੀ ਕਰਨੀ ਪੈਂਦੀ ਹੈ, ਕਈ ਕੁਛ ਦੇਖਣਾ ਪੈਂਦਾ। ਬਸ ਮੈਂ ਇੱਥੇ ਦੋ ਤਿੰਨ ਬਾਲਟੀਆਂ ਮਸ਼ੀਨ 'ਚ ਪਾ ਦੂੰਗੀ ਤੇ ਜਿਹੜੇ ਆ ਕੱਪੜੇ ਇਹ ਮੈਂ ਧੋ ਕੇ ਇਹ ਮੈਂ ਕੱਢ ਦੂੰਗੀ ਪਾਣੀ 'ਚੋਂ। ਬੱਚਿਆਂ ਦੇ ਨਾ ਸਕੂਲ ਵਾਲੇ ਵੀ ਕੱਪੜੇ ਪਏ ਸੀਗੇ, ਕਿਉਂਕਿ ਹੁਣ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਨੇ ਤੇ ਉਹਨਾਂ ਦੀਆਂ ਡਰੈਸਾਂ ਵਗੈਰਾ ਸਾਰੀਆਂ ਧੋਣ ਵਾਲੀਆਂ ਸੀਗੀਆਂ। ਤੇ ਆਹ ਵਿਹੜਾ ਕੱਲ੍ਹ ਮੈਂ ਧੋਇਆ ਸੀਗਾ ਚੰਗੀ ਤਰ੍ਹਾਂ ਸਰਫ ਦੇ ਨਾਲ, ਪਰ ਫੇਰ ਵੀ ਮੁੜ ਕੇ ਫੇਰ ਉੱਦਾਂ ਦਾ ਹੀ ਗੰਦਾ ਹੋ ਜਾਂਦਾ ਹੈ ਬਾਹਰ ਵਾਲਾ ਵਿਹੜਾ ਨਾ। ਫਿਰ ਬਾਹਰ ਕੱਚਾ ਸਾਡੇ ਨਾਲ ਪਲਾਟ ਨੇ, ਉਹਨਾਂ 'ਚ ਮਿੱਟੀ ਮੁੱਟੀ ਉੱਡ ਕੇ ਆਉਂਦੀ ਰਹਿੰਦੀ, ਕਿਉਂਕਿ ਹਵਾ ਚੱਲਦੀ ਰਹਿੰਦੀ ਹੈ ਨਾ। ਤੇ ਥੋੜ੍ਹੇ ਜਿਹੇ ਕੱਪੜੇ ਮੈਂ ਸੁਕਾਣੇ ਵਾਲੇ ਪਾਸੇ ਪਾ ਦਿੱਤੇ ਸੀਗੇ। ਸਾਡੀ ਮਸ਼ੀਨ ਵੀ ਐਨ ਪਚ ਗਈ ਹੈ। ਬਸ ਮੈਂ ਕਹਿੰਦੀ ਹਾਂ ਸਿਆਲ ਸਿਆਲ ਲੰਘ ਜੇ, ਸਿਆਲ ਤੋਂ ਬਾਅਦ ਫਿਰ ਅਸੀਂ ਨਵੀਂ ਲੈ ਲਾਂਗੇ। ਲੈਣੀ ਵੈਸੇ ਅਸੀਂ ਇਹੀ ਵਾਲੀ ਮਸ਼ੀਨ ਹੈ, ਹੋਰ ਕੋਈ ਮਸ਼ੀਨ ਨਹੀਂ ਲਵਾਂਗੇ, ਕਿਉਂਕਿ ਇਹ ਕਾਫੀ ਟਾਈਮ ਚੱਲ ਗਈ ਹੈ ਨਾ। ਇਸੇ ਕੰਪਨੀ, LG company ਦੀ ਹੈ ਤੇ LG company ਦੀ ਹੀ ਇਹੀ ਮਸ਼ੀਨ ਲਵਾਂਗੇ, ਹੋਰ ਤੇ ਅਸੀਂ ਕੋਈ ਲੈਣੀ ਨਹੀਂ ਹੈਗੀ। ਇਹਨਾਂ ਨੇ ਵੀ ਸਾਫ਼ ਮਨਾ ਕਰਤਾ, ਕਹਿੰਦੇ ਮਸ਼ੀਨ ਲਵਾਂਗੇ ਤਾਂ ਇਹੀ ਵਾਲੀ ਲਵਾਂਗੇ, ਕਹਿੰਦੇ ਹੋਰ ਹੂਰ ਨਹੀਂ ਲੈਣੀ ਹੈਗੀ। ਮੈਂ ਤਾਂ ਇਹਨਾਂ ਨੂੰ ਕਹਿੰਦੀ ਹਾਂ ਕਿ ਵਧੀਆ ਜਿਹੜੀਆਂ ਹੁਣ ਮਸ਼ੀਨਾਂ ਚੱਲੀਆਂ ਨੇ, ਹੈ ਨਾ, ਉਹ ਵਾਲੀਆਂ ਲੈ ਲਾਂਗੇ। ਕਹਿੰਦਾ ਨਾ, ਇਹੀ ਲੈ ਕੇ ਦਊਂਗਾ ਮੈਂ ਤਾਂ। ਤੇ ਇਹ ਹੁਣ ਜਿਹੜੇ ਡਰੈਸਾਂ ਵਗੈਰਾ ਮੈਂ ਜਿਹੜੀਆਂ ਚਿੱਟੀਆਂ ਕਮੀਜ਼ਾਂ ਕਮੂਜ਼ਾਂ ਹੈਗੀਆਂ ਨੇ, ਹੈ ਨਾ, ਪੰਜ ਕਮੀਜ਼ਾਂ ਨੇ, ਪੰਜ ਕਾਹਨੂੰ, ਛੇ ਕਮੀਜ਼ਾਂ ਨੇ, ਇੱਕ ਟੀ ਸ਼ਰਟ ਹੈ, ਹੈ ਨਾ, ਤੇ ਪੈਂਟਾਂ ਹੋ ਗਈਆਂ। ਤੇ ਜਿਹੜੇ ਵਾਈਟ ਵਾਈਟ ਕੱਪੜੇ ਹੈ ਨਾ, ਮੈਂ ਉਹ ਪਾ ਦੂੰਗੀ ਇਹਨਾਂ ਦੇ, ਤੇ ਇਹਨਾਂ ਦੀਆਂ ਦੋਨਾਂ ਦੀਆਂ ਪੈਂਟਾਂ ਪਾ ਦੂੰਗੀ, ਹੈ ਨਾ।
ਪੈਂਟਾਂ ਜੈਸਮੀਨ ਕੋਲ ਤੇ ਦੋ ਨੇ, ਇਹ ਗੱਗੂ ਕੋਲ ਹੀ ਇੱਕ ਹੈ, ਇਹਨੂੰ ਇੱਕ ਲੈ ਕੇ ਆਉਣੀ ਆ, ਕਿਉਂਕਿ ਇਹਨੇ ਨਾ ਗੋਡੇ ਤੋਂ ਪਾੜ ਲਈ ਹੈ, ਗਿਰ ਗਿਆ ਸੀਗਾ ਗਰਾਊਂਡ 'ਚ ਤੇ ਪਾੜ ਪੂੜ ਲਈ ਹੈ। ਬਸ ਇੱਥੇ ਜਿਹੜੇ ਕੱਪੜੇ ਮੈਂ ਸੁਕਾਏ ਨੇ, ਉਹ ਮੈਂ ਹੁਣ ਇੱਥੇ ਸੁੱਕਣੇ ਪਾ ਦੂੰਗੀ। ਤੇ ਤਾਰ ਨਾ ਢਿੱਲੀ ਬਹੁਤ ਹੋਈ ਪਈ ਹੈ ਤੇ ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਇਹਨੂੰ ਟਾਈਟ ਕਰ ਦਿਓ, ਤੇ ਇਹ ਮੇਰੀ ਸੁਣਦਾ ਹੀ ਨਹੀਂ ਹੈਗਾ ਕੋਈ ਵੀ। ਮੈਂ ਤੇ ਜੀ ਇਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਇਹ ਤਾਂ ਬੋਲੀ ਜਾਂਦੀ, ਇਹਦਾ ਤਾਂ ਕੰਮ ਹੀ ਹੈ, ਹੈ ਨਾ, ਵੀ ਤੁਸੀਂ ਟਾਈਟ ਕਰ ਦਿਓ। ਕੱਪੜੇ ਨਾ ਥੱਲੇ ਲੱਗਣ ਲੱਗ ਜਾਂਦੇ ਨੇ। ਹਜੇ ਤਾਂ ਇੱਥੇ ਸਾਈਡ ਤੋਂ ਤਾਂ ਉੱਚੇ ਨੇ, ਪਰ ਜਦੋਂ ਸੈਂਟਰ ਜਿਹੇ 'ਚ ਪਾਉਂਦੀ ਹਾਂ ਫਿਰ ਨੀਚੇ ਲੱਗਣ ਲੱਗ ਜਾਂਦੇ ਨੇ। ਫਿਰ ਮੈਂ ਆ ਗਈ ਸੀ ਕਿਚਨ 'ਚ, ਹੈ ਨਾ, 2 ਵਜੇ ਦਾ, 2 ਹੀ ਵੱਜੇ ਸੀਗੇ। ਫਿਰ ਮੈਂ ਰੋਟੀ, 2, 2:15 ਹੋ ਗਏ ਸੀਗੇ। ਫਿਰ ਬੱਚਿਆਂ ਨੂੰ ਮੈਂ ਉਦੋਂ ਹੀ ਰੋਟੀ ਬਣਾ ਕੇ ਦਿੰਦੀ ਹੁੰਦੀ ਹਾਂ ਜਦੋਂ ਉਹਨਾਂ ਨੇ ਖਾਣੀ ਹੁੰਦੀ ਹੈ। ਤੇ ਹੁਣ ਉਹ ਮੈਨੂੰ ਕਹਿਣ ਲੱਗ ਗਏ ਸੀ, ਮੰਮਾ ਭੁੱਖ ਲੱਗ ਗਈ, ਕਿਉਂਕਿ ਦੁਪਹਿਰੇ ਮੈਂ, ਸਵੇਰੇ ਮੈਂ ਪੁੱਛਿਆ ਸੀਗਾ ਇਹਨਾਂ ਨੂੰ ਵੀ ਤੁਸੀਂ ਰੋਟੀ ਰੂਟੀ ਖਾਣੀ ਹੈ, ਤੇ ਇਹਨਾਂ ਨੇ ਕਰਤਾ ਸੀ ਮਨਾ, ਕਹਿੰਦੇ ਜਦੋਂ ਸਾਨੂੰ ਭੁੱਖ ਲੱਗੂਗੀ, ਜਿੱਦਾਂ ਨਾ ਸਕੂਲ ਤੋਂ ਆ ਕੇ ਖਾਂਦੇ, ਉਹੀ ਆਦਤ ਪਈ ਹੋਈ ਹੈ। ਕਹਿੰਦੇ ਜੀ ਮੱਕੀ ਦੀ ਰੋਟੀ ਬਣਾ ਦਿਓ। ਕਿ ਗੱਗੂ ਕਹਿੰਦਾ ਸੀ ਮੈਂ ਲੂਣ ਨਾਲ ਹੀ ਖਾਣੀ ਹੈ, ਰਗੜੇ ਵੇ ਨੂਣ ਨਾਲ, ਉਹਨੂੰ ਅੱਧਾ ਨੂਣ ਨਾਲ ਖਾਣੀ। ਊਂ ਦਾਲ ਵੀ ਪਈ ਸੀਗੀ ਤੇ ਫਿਰ ਖਾ ਤਾਂ ਦਾਲ ਨਾਲ ਹੀ ਲਈ। ਪਹਿਲੇ ਕਹਿੰਦਾ ਮੈਂ ਤਾਂ ਮੱਕੀ ਦੀ ਰੋਟੀ, ਕਹਿੰਦਾ ਮੈਂ ਉਹਦੇ ਨਾਲ ਖਾਊਂਗਾ ਲੂਣ ਨਾਲ ਤੇ ਘੇ ਪਾ ਕੇ, ਮੱਖਣ ਪਾ ਲੂੰਗਾ, ਬਟਰ ਸੀਗਾ, ਬਟਰ ਪਾ ਲੂੰਗਾ। ਤੇ ਇੱਥੇ ਫਿਰ ਮੈਂ ਜੀ ਮੱਕੀ ਦੀ ਰੋਟੀ ਨਾ ਮੈਂ ਕੋਸ਼ਿਸ਼ ਕੀਤੀ ਵੀ ਮੈਂ ਹੱਥ 'ਤੇ ਬਣਾਵਾਂ। ਮੈਨੂੰ ਨਾ ਹੱਥ 'ਤੇ ਰੋਟੀ ਨਹੀਂ ਬਣਾਉਣੀ ਆਉਂਦੀ ਮੱਕੀ ਦੀ, ਤੇ ਮੈਂ ਤਾਂ ਚੱਕਲੇ 'ਤੇ, ਹੈ ਨਾ, ਜਿੱਦਾਂ ਲਿਫਾਫਾ ਰੱਖ ਕੇ ਬਣਾਉਂਦੀ ਹਾਂ। ਤੇ ਮੈਂ ਨਾ ਇੱਥੇ ਕੋਸ਼ਿਸ਼ ਵੀ ਕੀਤੀ ਵੀ ਬਣ ਜਾਵੇ, ਤੇ ਮੈਂ ਇੱਥੇ ਆਟਾ ਮਲਦੀ ਪਈ ਸੀਗੀ, ਹੈ ਨਾ। ਆਹ ਜਿਹੜੀ ਸਾਡੀ ਪਰਾਤ ਨਾ, ਇਹ ਨੀਚੇ ਤੋਂ ਥੋੜ੍ਹਾ ਜਿਹਾ ਇਹਦੇ ਉਹ ਹੋ ਗਿਆ, ਸੁਰਾਖ ਜਿਹਾ ਹੋ ਗਿਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਸੀ, ਹੈ ਨਾ, ਚੇਂਜ ਕਰਕੇ ਲਿਆ ਦਿਓ ਵੀ ਪਿੱਤਲ ਦੀ ਪਰਾਤ ਹੈ, ਵੀ ਪਿੱਤਲ ਦੀ, ਹੁਣ ਵੀ ਅਸੀਂ ਪਿੱਤਲ ਦੀ ਹੀ ਲਵਾਂਗੇ, ਹੈ ਨਾ, ਭਾਰੀ ਪਰਾਤ ਹੈ, ਕਿਉਂਕਿ ਮੰਮੀ ਦੱਸਦੇ ਹੁੰਦੇ ਸੀਗੇ, ਮੇਰੀ ਸੱਸ, ਵੀ ਮੇਰੇ ਵਿਆਹ ਦੀ ਪਰਾਤ ਹੈ ਇਹ, ਹੈ ਨਾ। ਫਿਰ ਵੀ ਦੇਖ ਲਓ ਕਿੰਨਾ ਟਾਈਮ ਹੋ ਗਿਆ, ਮੈਨੂੰ ਲੱਗਦਾ ਉਹਨਾਂ ਦੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਸੀ, ਹੈ ਨਾ। ਤੇ ਭਾਜੀ ਮਤਲਬ ਲਾ ਲਓ ਤੁਸੀਂ ਜਿਹੜੇ ਸਾਡੇ ਬੜੇ ਭਰਾ ਨੇ, ਹੈ ਨਾ, ਭਾਜੀ ਉਹ 50 ਸਾਲ ਦੇ ਹੈ, ਫਿਰ ਮਤਲਬ ਕਿ ਫਿਰ ਹੋ ਗਏ, ਮਤਲਬ 55 ਕੁ ਸਾਲ ਤਾਂ ਹੋ ਗਏ ਹੋਗੇ ਵਿਆਹ ਨੂੰ ਮੰਮੀ ਦੇ ਨੂੰ। ਤੇ ਮੈਂ ਇੱਥੇ ਨਾ ਜੈਸਮੀਨ ਖੜ੍ਹੀ ਸੀਗੀ, ਮੈਂ ਜੈਸਮੀਨ ਨਾਲ ਗੱਲਾਂ, ਮੈਂ ਕਿਹਾ ਮੈਂ ਅੱਜ ਹੱਥ 'ਤੇ ਹੀ ਬਣਾ ਕੇ ਦੇਖਣੀ ਹੈ, ਮੈਨੂੰ ਬਣਾਉਣੀ ਨਹੀਂ ਆਉਂਦੀ। ਮੈਂ ਕੋਸ਼ਿਸ਼ ਤਾਂ ਪੂਰੀ ਕੀਤੀ ਸੀਗੀ ਕਿ ਹੱਥ 'ਤੇ, ਹੈ ਨਾ, ਰੋਟੀ ਬਣ ਜੇ, ਪਰ ਬਣ ਗਈ ਸੀਗੀ, ਇੱਦਾਂ ਇਹ ਗੱਲ ਨਹੀਂ ਹੈਗੀ, ਮਤਲਬ ਪੂਰੀ ਗੋਲ ਹੋ ਗਈ ਸੀ। ਫਿਰ ਮੈਨੂੰ ਡਰ ਸੀਗਾ ਕਿ ਕਿਤੇ ਡਿੱਗ ਹੀ ਨਾ ਜਾਵੇ ਥੱਲੇ ਟੁੱਟ ਕੇ, ਫਿਰ ਮੈਂ ਚੁੱਪ ਕਰਕੇ ਉਹ 'ਤੇ ਰੱਖ ਲਈ ਸੀਗੀ। ਉੱਦਾਂ ਬਣ ਗਈ ਸੀ, ਤੁਸੀਂ ਦੇਖ ਲਓ, ਮੈਂ ਵਧਾ ਲਈ ਹੈ, ਹੈ ਨਾ। ਜੇ ਮੈਂ ਥੋੜ੍ਹਾ ਜਿਹਾ ਹੋਰ ਕੋਸ਼ਿਸ਼ ਕਰਦੀ ਤਾਂ ਇਹ ਬਣ ਗਈ ਸੀਗੀ ਇੰਨੀ ਕੁ। ਵੈਸੇ ਅੱਜ ਕੱਲ੍ਹ ਤਾਂ ਇੰਨੀਆਂ ਇੰਨੀਆਂ ਰੋਟੀਆਂ ਬਣਾਉਂਦੀਆਂ ਨੇ ਕੁੜੀਆਂ, ਮੈਂ ਤਾਂ ਇਹਨੂੰ ਬੜੀ ਕਰ ਦਿੱਤਾ ਸੀਗਾ, ਹੈ ਨਾ।
ਬੜੀ ਓ ਬਣਾਉਂਦੀ ਹੁੰਦੀ ਹਾਂ ਮੈਂ ਰੋਟੀ, ਕੋਈ ਜ਼ਿਆਦਾ ਛੋਟੀ ਵੀ ਨਹੀਂ ਬਣਾਉਂਦੀ ਹੁੰਦੀ ਤੇ ਜ਼ਿਆਦਾ ਬੜੀ ਵੀ ਨਹੀਂ ਬਣਾਉਂਦੀ ਹੁੰਦੀ, ਮਤਲਬ ਨਾਰਮਲ ਜਿਹੀ ਹੁੰਦੀ ਹੈ। ਤੇ ਦੂਜੀ ਸਾਈਡ ਵੀ ਮੈਂ ਗੈਸ ਔਨ ਕਰ ਦਿੱਤਾ ਸੀਗਾ ਤੇ ਬਸ ਮੱਕੀ ਦੀ ਰੋਟੀ ਬਣਾ ਲਈ, ਕਿਉਂਕਿ ਸਿਆਲ ਸਿਆਲ ਤਾਂ ਹੁਣ ਮੱਕੀ ਦੀ ਰੋਟੀ ਚੱਲੂਗੀ। ਮੈਂ ਮੱਕੀ ਰੋਟੀ ਜ਼ਿਆਦਾ ਬਣਾਉਂਦੀ ਹੁੰਦੀ ਹਾਂ, ਕਦੇ ਮੇਥੀ ਨਾਲ ਬਣਾ ਲਈ। ਹੁਣ ਨਾ ਮੈਂ ਸਾਗ ਬਣਾਉਣਾ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਦੋਂ ਬਣਾਵਾਂ। ਮੈਂ ਇਹਨਾਂ ਨੂੰ ਕਿਹਾ ਵੀ ਹੈ ਨਾ ਵੀ ਤੁਸੀਂ ਸਾਗ, ਭਾਜੀ ਕਹਿੰਦੇ ਸੀਗੇ ਵੀ ਮੇਰੇ ਨਾਲ ਭੇਜ ਦੀਂ ਵਿਜੇ ਨੂੰ, ਵੀ ਅਸੀਂ ਸਾਗ ਤੋੜ ਲਿਆਵਾਂਗੇ ਹੈ ਨਾ, ਪਤਾ ਨਹੀਂ ਕਿਤੇ ਤੋਂ ਲਿਆਉਣਾ ਹੋਣਾ, ਵੀ ਭਾਜੀ ਦੇ ਨਾਲ ਚਲੇ ਜਾਣਗੇ, ਭਾਜੀ ਤੜਵਾ ਦੂੰਗੇ ਸਾਗ, ਇਹਨਾਂ ਨੂੰ ਤਾਂ ਨਾ ਤੋੜਨਾ ਆਉਂਦਾ। ਤੇ ਬਸ ਫਿਰ ਭਾਜੀ ਹੁਣੀ, ਫਿਰ ਮੈਂ ਸਾਗ ਜਿੱਦਣ ਆਇਆ, ਫਿਰ ਮੈਂ ਸਾਗ ਦੱਸੂੰਗੀ ਤੁਹਾਨੂੰ ਵੀ ਮੈਂ ਕਿਵੇਂ ਬਣਾਉਂਦੀ ਹਾਂ, ਤੇ ਤੁਸੀਂ ਹੈ ਨਾ ਉਹ ਕਰਿਓ। ਕੱਲ੍ਹ ਨੂੰ ਵੈਸੇ ਮੈਂ ਦੋਜੀ ਨੂੰ ਕੱਲ੍ਹ ਨੂੰ ਕਹਿਣਾ, ਅਸੀਂ ਗਾਜਰਾਂ, ਮਤਲਬ ਦੁੱਧ ਵਾਸਤੇ ਗਜਰੇਲਾ ਬਣਾਉਣਾ, ਤੇ ਫਿਰ ਮੈਂ ਉਹਦੀ ਵੀ ਦੱਸੂੰਗੀ ਵੀ ਅਸੀਂ ਕਿਵੇਂ ਬਣਾਉਂਦੇ ਹਾਂ। ਸਾਰਿਆਂ ਦੇ ਨਾ ਆਪਣੇ ਆਪਣੇ ਢੰਗ ਤਰੀਕੇ ਹੁੰਦੇ ਨਾ, ਕੋਈ ਕਿਸੇ ਤਰ੍ਹਾਂ ਬਣਾ, ਸੇਮ ਹੀ ਬਣਦਾ ਗਜਰੇਲੇ ਦਾ ਤਾਂ ਕੋਈ ਉਹ ਨਹੀਂ ਹੁੰਦਾ ਹੈ ਨਾ, ਤੇ ਮੈਂ ਉਹ ਵੀ ਤੁਹਾਨੂੰ ਦੱਸੂੰਗੀ। ਤੇ ਸੌਰੀ, ਇੱਥੇ ਤਾਂ ਬਸ ਗੱਗੂ ਗਿਆ ਸੀਗਾ ਦੁਕਾਨ ਤੇ, ਮੈਂ ਜੈਸਮੀਨ ਨੂੰ ਕਹਿੰਦੀ ਪਈ ਸੀਗੀ ਕਿ ਉਹ ਹਜੇ ਤੱਕ ਆਇਆ ਨਹੀਂ ਹੈਗਾ, ਪਤਾ ਨਹੀਂ ਕਿਆ ਕਰਨ ਲੱਗ ਗਿਆ, ਤੇ ਵਿਚਾਰੀ ਜੈਸਮੀਨ ਨੂੰ ਵੀ ਡਰ ਜਾਂਦੀ ਹੁੰਦੀ ਹੈ ਨਾ। ਤੇ ਮੈਂ ਬਟਰ ਮੰਗਾਇਆ ਸੀ ਉਹ ਤੋਂ, ਕਿਉਂਕਿ ਘੇ ਦੋਜੀ ਨੂੰ ਕਿਹਾ ਹੋਇਆ ਕਿ ਘੇ ਲਿਆ ਦਿਓ, ਤੇ ਉਹ ਦੋਜੀ ਨੂੰ ਰੋਜ਼ ਹੀ ਚੇਤਾ ਭੁੱਲ ਜਾਂਦਾ। ਤੇ ਇੱਥੇ ਬਸ ਫਿਰ ਜੈਸਮੀਨ, ਮੈਂ ਰੋਟੀ ਬਣਾ ਲਈ ਸੀਗੀ, ਜੈਸਮੀਨ ਆਪਣੀ ਜਿਹੜੀ ਰੋਟੀ ਹੈਗੀ ਆ ਉਹ ਪਾ ਕੇ ਲੈ ਗਈ ਆ। ਇੱਥੇ ਨਾ ਮੈਂ ਗੱਗੂ ਵਾਸਤੇ ਰੋਟੀ ਪਾਉਣ ਲੱਗੀ ਹਾਂ, ਠੀਕ ਹੈ ਜੀ। ਗੱਗੂ ਨੇ ਖਾਣੀ ਹੈ ਦੂਜੀ ਥਾਲੀ ਦੇ ਵਿੱਚ, ਜਿਹੜੀ ਉਹਦੀ ਆਪਣੀ, ਉਹਨੇ ਆਪਣੀ ਅਲੱਗ ਥਾਲੀ ਰੱਖੀ ਹੋਈ ਆ, ਉਹਦੇ ਵਿੱਚ ਖਾਊਗਾ। ਵੈਸੇ ਮੈਂ ਉਹਨੂੰ ਕਿਹਾ ਸੀਗਾ ਕਿ ਤੂੰ ਇਹਦੇ 'ਚ ਖਾ ਲੈ। ਸਾਰਿਆਂ ਦੇ ਆਪਣੇ ਆਪਣੇ ਉਹ ਨੇ। ਮੈਂ ਇੱਥੇ ਆਪਣੇ ਵਾਸਤੇ ਰੋਟੀ ਪਾਉਂਦੀ ਪਈ ਹਾਂ ਤੇ ਮੈਂ ਆਪਣੀ ਹੁਣ ਰੋਟੀ ਖਾਊਂਗੀ ਤੇ ਦਾਲ ਪਾ ਲੂੰਗੀ, ਮੈਂ ਦਾਲ ਦੇ ਨਾਲ ਖਾਊਂਗੀ। ਤੇ ਗੱਗੂ ਦੇ ਆਪਣੇ ਹੀ ਉਹ ਨਖਰੇ ਹੀ ਬਹੁਤ ਕਰਦਾ ਹੈ ਨਾ, ਉਹ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ, ਜਵਾਕ ਕਿੱਥੇ ਸੁਣਦੇ ਨੇ। ਚਲੋ ਜੀ, ਮੈਂ ਆਪਣਾ ਅਚਾਰ ਵੀ ਲੈ ਲਿਆ। ਮੈਂ ਇਹ ਮਿਰਚਾਂ ਵਾਲਾ ਅਚਾਰ ਜਿਹੜਾ ਮੈਂ ਪਾਇਆ ਸੀਗਾ ਉਹ ਬਣ ਗਿਆ ਤੇ ਬਹੁਤ ਸਵਾਦ ਹੈ। ਇਹ ਮੈਂ ਹੀ ਖਾਂਦੀ ਹਾਂ ਕਿਉਂਕਿ ਮੈਨੂੰ ਹੀ ਮਿਰਚਾਂ ਵਾਲਾ ਅਚਾਰ ਪਸੰਦ ਹੈ। ਇੱਥੇ ਜੈਸਮੀਨ ਲੈ ਗਈ ਸੀ ਥਾਲੀ ਚੱਕ ਕੇ ਲੱਡੂ ਗੋਪਾਲ ਜੀ ਨੂੰ ਭੋਗ ਲਾਉਣ ਵਾਸਤੇ, ਤੇ ਜੈਸਮੀਨ ਕਹਿੰਦੀ ਸੀ ਮੈਨੂੰ ਬਟਰ ਪਾ ਦਿਓ, ਤੇ ਮੈਂ ਉਹਨੂੰ ਬਟਰ ਪਾਇਆ ਹੈ ਨਾ। ਤੇ ਬਸ ਫਿਰ ਕਿਚਨ ਮੈਂ ਬਾਅਦ ਵਿੱਚ ਸਾਫ਼ ਕਰੂੰਗੀ, ਨਾਲੇ ਭਾਂਡੇ ਧੋ ਲੂੰਗੀ, ਨਾਲੇ ਮੈਂ ਕਿਚਨ ਜਿਹੜਾ ਉਹ ਹੈ ਨਾ ਮੈਂ ਸਾਫ਼ ਕਰ ਦੂੰਗੀ। ਪਹਿਲਾਂ ਰੋਟੀ ਖਾ ਲਈਏ ਕਿਉਂਕਿ ਭੁੱਖ ਲੱਗੀ ਹੈ। ਇੱਥੇ ਮੈਂ ਪਾਣੀ ਥੋੜ੍ਹਾ ਜਿਹਾ ਗਰਮ ਕਰ ਦਿੱਤਾ ਸੀਗਾ, ਕੋਸਾ ਕੋਸਾ ਜਿਹਾ, ਕਿਉਂਕਿ ਗੱਗੂ ਨੂੰ ਪਾਣੀ ਪਿਲਾਉਣਾ ਹੁੰਦਾ ਹੈ ਨਾ, ਉਹ ਫਿਰ ਕੋਸਾ ਪਾਣੀ ਪਿਲਾਉਂਦੇ ਆ ਉਹਨੂੰ। ਠੰਡਾ ਪਾਣੀ ਤੁਹਾਨੂੰ ਵੀ ਪਤਾ ਹੈ ਨਾ ਵੀ ਟੂਟੀ ਦਾ ਪਾਣੀ ਟੈਂਕੀ ਦਾ ਠੰਡਾ ਹੁੰਦਾ, ਇਸ ਕਰਕੇ ਉਹਦੀ ਸਾਹ ਦੀ ਪ੍ਰੋਬਲਮ ਹੈ, ਤਾਂ ਕਰਕੇ ਉਹਨੂੰ ਅਸੀਂ ਨਹੀਂ ਪਿਲਾਉਂਦੇ ਹੈਗੇ, ਆਹ ਦੂਜਾ ਪਾਣੀ ਪਿਲਾਉਂਦੇ ਹਾਂ ਗਰਮ ਕਰਕੇ। ਤੇ ਮੈਂ ਲੂਣ ਵੀ ਪਾ ਲਿਆ ਸੀਗਾ ਕਿਉਂਕਿ ਮੈਨੂੰ ਲੂਣ ਜ਼ਿਆਦਾ ਪਸੰਦ ਹੈ ਤੇ ਦਾਲ 'ਚ ਅਸੀਂ ਘੱਟ ਪਾਉਂਦੇ ਹਾਂ, ਸਬਜ਼ੀ ਕੋਈ ਵੀ ਹੋਵੇ ਅਸੀਂ ਘੱਟ ਪਾਉਂਦੇ ਹਾਂ, ਕਿਉਂਕਿ ਜੈਸਮੀਨ ਦੇ ਪਾਪਾ ਨੂੰ ਨਾ ਘੱਟ ਲੂਣ ਪਸੰਦ ਹੈ, ਹੈ ਨਾ, ਤੇ ਮੈਂ ਤੇ ਜ਼ਿਆਦਾ ਖਾਂਦੀ ਹਾਂ ਪਾਊ, ਬਹੁਤ ਲੂਣ ਖਾਂਦੀ ਹਾਂ ਮੈਂ।
ਤੇ ਬਸ ਫਿਰ ਮੈਂ ਰੂਮ 'ਚ ਲੈ ਗਈ ਸੀਗੀ ਆਪਣੀ ਰੋਟੀ ਚੱਕ ਕੇ, ਹੈ ਨਾ। ਬਸ ਮੈਂ ਉੱਥੇ ਬੈਠ ਕੇ ਹੁਣ ਰੋਟੀ ਖਾ ਲੂੰਗੀ, ਹੈ ਨਾ। ਉੱਥੇ ਪਹਿਲਾਂ ਜੈਸਮੀਨ ਖਾਣ ਲੱਗੀ ਹੋਈ ਸੀਗੀ ਤੇ ਬਸ ਮੈਂ ਵੀ ਉੱਥੇ ਜੈਸਮੀਨ ਦੇ ਸਿਰਹਾਣੇ ਬਹਿ ਜੂੰਗੀ ਜਾ ਕੇ। ਦੇਖ ਲਓ, ਸਵੇਰੇ ਇੰਨਾ ਸਾਫ਼ ਕੀਤਾ ਸੀ, ਦੁਬਾਰਾ ਬਈ ਖਲਾਰਾ ਤਾਂ ਪੈ ਹੀ ਜਾਂਦਾ ਹੈ ਨਾ, ਬੱਚਿਆਂ ਵਾਲੇ ਘਰ ਦੇ ਵਿੱਚ ਤਾਂ ਖਲਾਰਾ ਆਮ ਜਿਹੀ ਗੱਲ ਹੈ। ਤੇ ਬਸ ਹੁਣ ਮੈਂ ਰੋਟੀ ਰੂਟੀ ਖਾ ਲਈ ਹੈ। ਇੱਥੇ ਜੈਸਮੀਨ ਆ ਗਈ ਹੈ, ਕਿਚਨ 'ਚ ਪਾਣੀ ਪੀਂਦੀ ਪਈ ਸੀ। ਜੈਸਮੀਨ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਠੰਡਾ ਪੀ ਲੇ ਚਾਹੇ ਗਰਮ ਪੀ ਲੇ। ਇਹਨੂੰ ਜੇ ਕਹੀ ਵੀ ਜਾਓ ਨਾ ਵੀ ਤੂੰ ਗਰਮ ਪਾਣੀ ਪੀ, ਤਾਂ ਇਹ ਜਾਣ ਕੇ ਠੰਡਾ ਪਾਣੀ ਪੀਊਗੀ। ਠੀਕ ਹੈ ਜੀ। ਇੱਥੇ ਫਿਰ ਮੈਂ ਬਸ ਜਿਹੜੇ ਮੇਰੇ ਭਾਂਡੇ ਭੁੰਡੇ ਹੈਗੇ ਨੇ, ਮੈਂ ਉਹ ਸਾਰੇ ਭਾਂਡੇ ਧੋ ਦੇਣੇ ਨੇ। ਇੱਥੇ ਨਾ ਮੇਰੀ ਵੀਡੀਓ ਚੱਲਦੀ ਚੱਲਦੀ ਬੰਦ ਹੋ ਗਈ ਸੀਗੀ ਤੇ ਵੀਡੀਓ ਫਿਰ ਮੈਂ ਬਸ ਜਿੰਨੀ ਕੁ ਲਈ ਹੋਈ, ਕਿਉਂਕਿ ਫੋਨ ਦੀ ਮੈਮਰੀ ਜਿਹੜੀ ਫੁੱਲ ਹੋ ਗਈ ਸੀਗੀ। ਸ਼ਾਮ ਦੇ ਵੱਜ ਗਏ ਸੀਗੇ 4 ਜੀ। ਮੈਂ ਆ ਗਈ ਸੀ ਕਿਚਨ 'ਚ ਚਾਹ ਬਣਾਉਣ ਵਾਸਤੇ। ਰੋਟੀ ਰੂਟੀ ਖਾ ਕੇ ਥੋੜ੍ਹੀ ਦੇਰ ਮੈਂ ਜਿਹੜੇ ਕੱਪੜੇ ਪਏ ਸੀ ਉਹ ਧੋਤੇ ਤੇ ਹੁਣ ਮੈਨੂੰ ਐ ਸੀਗਾ ਕਿ ਮੈਂ ਚਾਹ ਬਣਾ ਲਵਾਂ, ਚਾਹ ਬਣਾ ਕੇ ਪੀ ਲਵਾਂ। ਤੇ ਮੈਂ ਆ ਗਈ ਸੀ ਕਿਚਨ 'ਚ, ਮੈਂ ਬਸ ਚਾਹ ਧਰ ਦਿੱਤੀ ਸੀਗੀ। ਚਾਹ 'ਚ ਅਸੀਂ ਕੁਛ ਜ਼ਿਆਦਾ ਨਹੀਂ ਪਾਉਂਦੇ, ਅਸੀਂ ਬਸ ਖੰਡ ਪੱਤੀ ਤੇ ਮੈਂ ਨਾ ਸੌਂਫ ਪਾਉਂਦੀ ਹਾਂ, ਮੈਨੂੰ ਸੌਂਫ ਵਾਲੀ ਚਾਹ ਹੀ ਜ਼ਿਆਦਾ ਪਸੰਦ ਹੈ। ਸੌਂਫ ਤੋਂ ਬਿਨਾਂ ਤਾਂ, ਸੌਂਫ ਦੁੱਧ 'ਚ ਵੀ ਸੌਂਫ ਪਾਉਂਦੀ ਹਾਂ, ਚਾਹ 'ਚ ਵੀ ਸੌਂਫ ਪਾਉਂਦੀ ਹਾਂ, ਮੈਨੂੰ ਸੌਂਫ ਵਾਲੀ ਹੀ ਚਾਹ ਪਸੰਦ ਹੈ। ਤੇ ਇੱਥੇ ਮੇਰੀ ਦਵਾਈ ਪਈ ਸੀ, ਮੈਂ ਦਵਾਈ ਉੱਪਰ ਰੱਖੀ ਤੇ ਬਸ ਸੌਂਫ ਪਾ ਦਿੱਤੀ ਹੈ। ਡੱਬੀ ਲਿਆਉਣ ਵਾਲੀ ਹੋਈ ਹੈ, ਡੱਬੀ ਲੈ ਕੇ ਆਉਂਗੀ ਮੈਂ ਜਿੱਦਣ ਬਾਜ਼ਾਰ ਗਈ, ਮੈਂ ਦੋ ਤਿੰਨ ਡੱਬੀਆਂ ਲੈ ਕੇ ਆਉਣੀਆਂ ਨੇ, ਛੋਟੇ ਡੱਬੇ ਲੈ ਕੇ ਆਉਂਗੀ। ਤੇ ਭਾਂਡੇ ਭੁੰਡੇ ਸਾਰੇ ਮੈਂ ਉਹ ਕਰ ਲਏ ਨੇ। ਹੁਣ ਬਸ ਜੀ, ਜੇ ਤੁਹਾਨੂੰ ਮੇਰਾ vlog ਵਧੀਆ ਲੱਗਿਆ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਸ ਮੈਂ ਦੁੱਧ ਦੁੱਧ ਪਾ ਲਵਾਂ ਚਾਹ, ਨਾਲੇ ਚਾਹ ਪੀ ਲਵਾਂ ਹੁਣ। ਮੈਂ ਹੁਣ ਤੁਹਾਨੂੰ ਮਿਲੂੰਗੀ ਅਗਲੇ vlog ਦੇ ਵਿੱਚ। ਤੁਸੀਂ ਮੇਰੇ vlog ਨੂੰ ਜ਼ਰੂਰ ਦੇਖਿਓ ਤੇ ਫੁੱਲ ਸਪੋਰਟ ਕਰਿਓ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਹੈਗੇ ਜੀ। ਇਹਦੇ ਨਾਲ ਹੀ ਮੈਂ vlog the and ਕਰਦੀ ਹਾਂ ਜੀ। ਸਤਿ ਸ਼੍ਰੀ ਅਕਾਲ।